ਕਰੋ ਜੀ ਦਰਸ਼ਨ ਗੁਰਦੁਆਰਾ ਰਤਨਗੜ੍ਹ ਸਾਹਿਬ।
ਕਰੋ ਸੇਵਾ ਕਰਨਾ ਵਾਲੀ ਬੰਦ ਕੇ ਮਾਰ ਲੱਗੇ ਸੇ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਿੱਥੇ ਤੁਸੀਂ ਬੈਠੇ ਹੋ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ। ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਹਿਰ ਵਿੱਚੋਂ ਸੱਚਖੰਡ ਪਿਆਣਾ ਕੀਤਾ। ਅਗਲੇ ਦਿਨ ਇਸ ਸਥਾਨ ਕੇ ਗੁਰੂ ਜੀ ਨੇ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ ਤੇ ਗੁਰੂ ਜੀ ਨੇ ਕਿਹਾ, ਰਤਨ ਦਾਸ ਜੀ, ਤੁਸੀਂ ਸ਼ਹਿਰ ਜਾਓ, ਸੰਗਤਾਂ ਨੂੰ ਪ੍ਰਸ਼ਾਦ ਵੰਡਣਾ ਕਰਿਓ, ਦਿਲਾਸਾ ਦਿਓ, ਭਰੋਸਾ ਦਿਵਾਓ ਤੇ ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਅੰਗ ਸੰਗ ਨੇ, ਹਾਜ਼ਰ ਨਾਜ਼ਰ ਨੇ। ਰਤਨ ਦਾਸ ਜੀ ਦੇ ਨਾਂ ਤੇ ਇਸ ਗੁਰਦੁਆਰੇ ਦਾ ਨਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਰੱਖਿਆ। ਧੰਨ ਬਾਬਾ ਰਤਨ ਦਾਸ ਜੀ ਨੇ ਇਸ ਜਗ੍ਹਾ ਪ੍ਰਤੱਖ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ। ਗੁਰੂ ਪਾਤਸ਼ਾਹ ਨੇ ਰਤਨ ਦਾਸ ਜੀ ਨੂੰ ਸ਼ਹਿਰ ਘਲਾਇਆ ਪ੍ਰਸ਼ਾਦ ਦੇ ਕੇ ਸੰਗਤਾਂ ਨੂੰ ਭਰੋਸਾ ਦਿਵਾਉਣ ਵਾਸਤੇ। ਰਤਨ ਦਾਸ ਜੀ ਦੇ ਨਾਂ ਤੇ ਇਸ ਗੁਰਦੁਆਰੇ ਦਾ ਨਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਰੱਖਿਆ। ਇਹਨਾਂ ਤੋਂ ਬਾਅਦ ਬਾਬਾ ਨਿਧਾਨ ਸਿੰਘ ਨੂੰ ਦਰਸ਼ਨ ਦਿੱਤੇ, ਖੀਸਾ ਮੇਰਾ ਹੱਥ ਤੇਰਾ ਲੰਗਰ ਚਲਾਉਣ ਦੇ ਵਚਨ ਕੀਤੇ। ਸਰਦਾਰ ਨਿਰੰਜਨ ਸਿੰਘ, ਜਿਨ੍ਹਾਂ ਨੇ ਦੋ ਮੁਰੱਬੇ ਜ਼ਮੀਨ ਇਸੇ ਗੁਰੂ ਘਰ ਨੂੰ ਭੇਟਾ ਕਰਤੀ, ਉਸਾਰੀ ਦੇ ਕਾਜ ਚੱਲ ਰਹੇ ਨੇ। ਵੱਧ ਚੜ ਕੇ ਟੋਕਰੀ 'ਚ ਹਿੱਸੇ ਪਾ ਕੇ ਯਾਤਰਾ ਕਮਾਈਆਂ ਸਫਲੇ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਬਾਈ ਜੀ, ਆਪਾਂ ਤੁਰ ਪਏ ਆ ਗੁਰਦੁਆਰਾ ਰਤਨ ਰਤਨਗੜ੍ਹ ਸਾਹਿਬ ਤੋਂ ਤੇ ਹੁਣ ਆਪਾਂ ਗੁਰਦੁਆਰਾ ਨਾਨਕਸਰ ਸਾਹਿਬ ਦੇ ਦਰਸ਼ਨ ਕਰਦੇ ਆ ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਲਓ ਜੀ, ਆਹ ਸਾਡੀ ਸੰਗਤ ਆ। ਸੰਗਤੇ ਬੋਲੋ, ਦਿਖਾਓ ਆਪਦੇ ਆਪਦੇ ਮੂੰਹ। ਕੱਲਾ ਹੱਸ ਕੇ ਦਿਖਾਈ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਆ ਗਿਆ ਗੁਰਦੁਆਰਾ ਸਾਹਿਬ ਦਾ ਰਸਤਾ, ਗੁਰਦੁਆਰਾ ਨਾਨਕਸਰ ਸਾਹਿਬ।
ਪਹਿਲਾਂ ਨਹੀਂ ਅਗਲਾ।
ਗੁਰਦੁਆਰਾ ਨਾਨਕਸਰ ਸਾਹਿਬ। ਹੁਣ ਐਂਟਰ ਕਰਦੇ ਆ ਅੰਦਰ।
ਆਹ ਕਮਰਿਆਂ 'ਚ ਏਸੀ ਲੱਗੇ ਹੋਏ ਸਾਰੇ।
ਹਾਂ, ਏਸੀ ਕਮਰੇ ਦਾ ਸ਼ਿਮ ਵੀ।
ਰਹਿائش ਹੈ ਨਾ।
ਹੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਲਾ ਦੇ, ਉਹ ਖੜੀਆਂ ਨੇ।
ਇੱਥੇ ਲਾ ਦੇ ਨਿਸ਼ਾਨੇ।
ਗੱਡੀ।
ਸਾਰੇ।
ਕਾਲੀ ਮੱਛੀ ਮੰਮਾ ਇੱਥੇ ਹੀ ਫਿਰਦੀ ਆ, ਇਹ ਪੈਰਾਂ ਕੋਲੇ ਆਊਗੀ। ਆ ਜਾ ਭੈਣੇ।
ਕਿੰਨਾ ਸੋਹਣਾ ਨਾ।
ਆ ਗੋਲਡਨ ਮੱਛੀ।
ਪੈਰ ਬਾਹਰ ਕੱਢੋ ਬੱਚੋ।
ਪੈਰ ਬਾਹਰ ਕੱਢ ਦੋ, ਮਗਰਮੱਛ ਆਜੂ।
ਪੈਰ ਬਾਹਰ ਕੱਢੋ।
ਇਹ ਹੈ ਜੀ ਗੁਰਦੁਆਰਾ ਨਾਨਕਸਰ ਸਾਹਿਬ। ਲਓ ਜੀ ਸੰਗਤੇ, ਆਪਾਂ ਆ ਗਏ ਆ ਗੁਰਦੁਆਰਾ ਮਾਲ ਟਿੱਕਰੀ ਤੇ ਇੱਥੇ ਨਾਲ ਦਰਸ਼ਨ ਕਰਦੇ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਤੇ ਜੁੜੇ ਰਹੋ ਆਪਣੇ ਪੇਜ ਦੇ ਨਾਲ। ਆ ਗਏ ਜੀ ਸੰਗਤੇ ਗੁਰਦੁਆਰਾ ਮਾਲ ਟਿੱਕਰੀ ਸਾਹਿਬ। ਇਹ ਜੀ ਆਪਾਂ ਸੰਗਤ ਜੀ ਗੁਰਦੁਆਰਾ ਹੀਰਾ ਘਾਟ ਗੁਰਦੁਆਰਾ ਜੀ। ਮਹਾਰਾਸ਼ਟਰ ਦੇ ਪਿੰਡ ਵੀ ਇਹੋ ਜਿਹੇ ਆ।
ਇੱਧਰ ਮਰਾਠੇ ਨੇ ਆ।
ਹੂੰ।
ਸ਼ਿਵਾਜੀ ਮਰਾਠੇ ਆ।
ਸ਼ਿਵਾਜੀ ਦਾ ਪੁੱਤ ਲੱਗਿਆ ਹੋਇਆ ਨਾ।
ਹੂੰ ਹੂੰ।
ਆਹ ਵੀ ਅੱਧੀ ਆ।
ਇਹੋ ਜਿਹੀਆਂ ਇਹਨਾਂ ਦੀਆਂ ਬੈਲ ਗਾੜੀਆਂ, ਉਹ ਦੇਖ ਲਓ ਮੂਹਰੇ ਜਾਂਦੀ ਬੈਲ ਗਾੜੀ।
ਲਓ ਜੀ, ਆਪਾਂ ਆ ਗਏ ਗੁਰਦੁਆਰਾ ਸਾਹਿਬ, ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ। ਕਰੋ ਜੀ ਦਰਸ਼ਨ। ਲਓ ਜੀ, ਆਪਾਂ ਸੰਗਤੇ ਆ ਗਏ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਇੱਧਰ ਸਰੋਵਰ ਆ ਤੇ ਹੁਣ ਕਰਵਾਉਂਦੇ ਆ ਤੁਹਾਨੂੰ ਦਰਸ਼ਨ ਅੰਦਰ ਦਰਬਾਰ ਸਾਹਿਬ ਦੇ। ਹਾਂਜੀ ਸੰਗਤ ਜੀ, ਆਪਾਂ ਆ ਗਏ ਆ ਗੁਰਦੁਆਰਾ ਸ਼ਿਕਾਰਘਾਟ ਸਾਹਿਬ ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਹੁਣ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਤੇ ਆਪਾਂ ਕਰਦੇ ਹਾਂ ਦਰਸ਼ਨ, ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ। ਜੁੜੇ ਰਹੋ ਆਪਣੇ ਪੇਜ ਦੇ ਨਾਲ, ਬਲਵੀਰ ਗਿੱਲ ਢੁੱਡੀਕੇ।
ਵਿੱਚ ਨਹੀਂ ਵੜੀਦਾ ਹੁੰਦਾ ਸਰੋਵਰ ਦੇ ਗਲੀਆਂ ਕਰਨੀ। ਗਾਣਾ ਸੁਣ ਲਿਆ। ਥੱਲੇ ਨੇ ਨਹੀਂ ਵੜਨਾ।
ਲਓ ਜੀ, ਆਪਾਂ ਆ ਗਏ ਗੁਰਦੁਆਰਾ ਸੰਗਤਸਰ ਸਾਹਿਬ।
ਨਾਲ ਆਈਆਂ ਸੰਗਤਾਂ ਨੇ ਦਸ਼ਮੇਸ਼ ਪਿਤਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਹੇ ਦਸ਼ਮੇਸ਼ ਪਿਤਾ ਜੀ, ਹੁਣ ਸਾਡਾ ਸਾਰਾ ਪਰਿਵਾਰ ਪਿੱਛੇ ਪੰਜਾਬ ਇਲਾਕੇ ਰਹਿ ਗਿਆ ਹੈ। ਅਸੀਂ ਇਸ ਦੱਖਣ ਦੇਸ਼ ਤੋਂ ਮੁੜ ਆਪਣੇ ਦੇਸ਼ ਪੰਜਾਬ ਜਾਣਾ, ਸਾਨੂੰ ਜਾਣ ਵਾਸਤੇ ਨਾਵਾਂ ਦੀ ਲੋੜ ਹੈ, ਸਾਨੂੰ ਤਨਖਾਹਾਂ ਦੀ ਦਾਤ ਬਖਸ਼ਿਸ਼ ਕਰੋ ਜੀ। ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਜੀ ਦੋਵਾਂ ਪਿਆਰਿਆਂ ਨੂੰ ਹੁਕਮ ਕੀਤਾ, ਜਾਓ ਸਿੰਘਾਂ ਨੂੰ।
ਨਾਲ ਲੈ ਕੇ ਉਸੇ ਸਥਾਨ ਤੇ ਜਿੱਥੇ ਅੱਜ ਗੁਰਦੁਆਰਾ ਮਾਲਟੇਕਰੀ ਸਾਹਿਬ ਜੀ ਹਨ। ਸਾਡੇ ਪਹਿਲੇ ਜਾਮੇ ਦਾ ਪੁੱਤਰ ਖਜ਼ਾਨਾ ਦਬਿਆ ਹੋਇਆ ਹੈ, ਉਹ ਖਜ਼ਾਨਾ ਕੱਢ ਕੇ ਲਿਆਓ। ਭਾਈ ਦਇਆ ਸਿੰਘ ਧਰਮ ਸਿੰਘ ਜੀ ਨੇ ਸਿੰਘਾਂ ਨੂੰ ਨਾਲ ਲੈ ਕੇ ਉਸੇ ਸਥਾਨ ਤੇ ਜਾਣਾ ਕੀਤਾ। ਜ਼ਮੀਨ ਪੁੱਟ ਕੇ ਸੋਨੇ ਦੀਆਂ ਮੋਹਰਾਂ ਕੱਢ ਕੇ ਬੈਲ ਗੱਡੀਆਂ, ਘੋੜਿਆਂ, ਖੱਚਰਾਂ ਤੇ ਲੱਦ ਕੇ ਲਿਆਂਦੀਆਂ ਨੇ। ਇਸੇ ਸਥਾਨ ਤੇ ਲਿਆ ਕੇ ਸਤਿਗੁਰਾਂ ਜੀ ਦੇ ਹਜ਼ੂਰੀ ਢੇਰ ਲਗਾਇਆ ਖਜ਼ਾਨੇ ਦਾ। ਗੁਰੂ ਦਸ਼ਮੇਸ਼ ਪਿਤਾ ਜੀ ਨੇ ਸੋਨੇ ਦੀ ਬਾਂਸ ਸਜਾ ਕੇ ਸਾਰੀਆਂ ਸਿੱਖ ਫੌਜਾਂ ਨੂੰ ਢਾਲਾਂ ਭਰ ਭਰ ਕੇ ਸੋਨੇ ਦੀਆਂ ਮੋਹਰਾਂ ਤਨਖਾਹ ਰੂਪੀ ਤਕਸੀਮ ਕੀਤੀਆਂ। ਜਿਹੜਾ ਪੈਦਲ ਤੁਰ ਕੇ ਆਇਆ ਫੌਜੀ ਸਿੰਘ, ਉਸ ਨੂੰ ਇੱਕ ਢਾਲ ਭਰ ਕੇ ਦਿੱਤੀ ਤੇ ਜਿਹੜਾ ਘੋੜਸਵਾਰ ਘੋੜੇ ਦੇ ਨਾਲ ਸੀ, ਉਸ ਨੂੰ ਦੋ ਦੋ ਢਾਲਾਂ ਭਰ ਕੇ ਦਿੱਤੀਆਂ। ਜਿਸ ਤਰ੍ਹਾਂ ਖਾਲਸਾਈ ਫੌਜਾਂ ਨੂੰ ਤਕਸੀਮ ਕੀਤੀਆਂ, ਉਸੇ ਤਰ੍ਹਾਂ ਬਹਾਦਰ ਸ਼ਾਹ ਰਾਜੇ ਦੀਆਂ ਮੁਗਲ ਫੌਜਾਂ ਨੂੰ ਵੀ ਤਕਸੀਮ ਕੀਤੀਆਂ। ਬਾਕੀ ਜਿਹੜਾ ਖਜ਼ਾਨਾ ਬਚ ਗਿਆ, ਉਹ ਮੁੜ ਕੇ ਉਸੇ ਸਥਾਨ ਤੇ ਲਿਆ ਕੇ ਦੱਬ ਦਿੱਤਾ ਜਿੱਥੇ ਅੱਜ ਗੁਰਦੁਆਰਾ ਮਾਲਟੇਕਰੀ ਸਾਹਿਬ। ਜਿਸ ਢਾਲ ਨਾਲ ਦਸ਼ਮੇਸ਼ ਪਿਤਾ ਜੀ ਨੇ ਤਨਖਾਹਾਂ ਤਕਸੀਮ ਕੀਤੀਆਂ, ਉਹ ਢਾਲ ਅਜੇ ਵੀ ਆਪ ਜੀ ਦੇ ਅੱਗੇ ਸ਼ੀਸ਼ੇ ਨੂੰ ਲੱਗੀ ਹੈ ਜੀ। ਆਪ ਸਾਰੇ ਉਸ ਪਵਿੱਤਰ ਪਾਵਨ ਇਤਿਹਾਸਕ ਢਾਲ ਦੇ ਦਰਸ਼ਨ ਕਰ ਸਕਦੇ ਹੋ। ਇਸੇ ਸਥਾਨ ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਨਾਲ ਦੱਖਣ ਦੇਸ਼ ਦੇ ਇਲਾਕੇ ਆਈਆਂ ਸਿੱਖ ਫੌਜਾਂ ਸੰਗਤਾਂ ਨੇ ਆਪਣੇ ਡੇਰੇ ਲਗਾਏ। ਇਸ ਕਰਕੇ ਇਸ ਇਤਿਹਾਸਕ ਸਥਾਨ ਦਾ ਨਾਂ ਗੁਰਦੁਆਰਾ ਸੰਗਤ ਸਾਹਿਬ ਜੀ ਹੋਆ। ਇਹ ਇੱਥੋਂ ਦਾ ਇਤਿਹਾਸ ਹੈ ਜੀ।
ਹਾਂਜੀ ਬਾਈ ਜੀ, ਆਪਾਂ ਆ ਗਏ ਹਾਂ ਦਸ਼ਮੇਸ਼ ਦਰਬਾਰ ਬਿਸ਼ਨਪੁਰੀਆ ਗੁਰਦੁਆਰਾ ਸਾਹਿਬ, ਕਰਾਉਂਦੇ ਹਾਂ ਤੁਹਾਨੂੰ ਦਰਸ਼ਨ। ਇਹ ਹੈ ਜੀ ਗੁਰਦੁਆਰਾ ਸ੍ਰੀ ਦਸ਼ਮੇਸ਼ ਦਰਬਾਰ ਸਾਹਿਬ ਜੀ, ਬਿਸ਼ਨਪੁਰੀ ਆ ਜੀ ਗੁਰਦੁਆਰਾ ਸਾਹਿਬ ਇਹ। ਤੇ ਇੱਥੇ ਖੇਤੀਬਾੜੀ ਆ ਸਾਰੀ, ਜਿੰਨਾ ਸਬਜ਼ੀ ਜਾਂਦੀ ਆ ਉੱਥੇ ਆਪਣੇ ਲੰਗਰ ਸਾਹਿਬ 'ਚ, ਉਹ ਇੱਥੋਂ ਹੀ ਜਾਂਦੀ ਆ। ਤੇ ਬਾਕੀ ਮੱਝਾਂ ਮੁੱਝਾਂ ਵੀ ਇੱਥੇ ਰੱਖੀਆਂ ਹੋਈਆਂ ਸੰਤਾਂ ਦੀਆਂ, ਤੇ ਬਹੁਤ ਸੋਹਣਾ ਖੇਤੀਬਾੜੀ ਦਾ ਕੰਮ ਵੀ ਹੈਗਾ ਇੱਥੇ।
ਹੈਰੀ ਅੱਜ ਦੇ ਕੇ ਬਾਲਾ ਹੀ ਸੋਹਣਾ ਹੈ ਨਾ। ਹਾਏ,
ਹਾਂਜੀ ਬਾਈ ਜੀ, ਇਹ ਹੈਗੇ ਆ ਬਾਬਾ ਜੀ ਦੇ ਖੇਤ, ਲੰਗਰ ਸਾਹਿਬ ਦੀ ਪੈਲੀ ਆ, ਸੱਤ ਸੌ ਸਾਢੇ ਸੱਤ ਸੌ ਏਕੜ ਜ਼ਮੀਨ ਆ।
ਕਿੰਨਾ ਸੋਹਣਾ ਹੈ ਨਾ। ਹੈਰੀ, ਇੱਧਰ ਆ ਕੇ ਦੇਖੋ।
ਆ ਜੀ ਇੱਥੇ ਬਾਬਾ ਜੀ ਦਾ ਗੋਬਰ ਗੈਸ ਵਾਲਾ ਪਲਾਂਟ ਲਾਇਆ ਹੋਇਆ ਤੇ ਪਸ਼ੂ ਵੀ ਕਾਫੀ ਹੈਗੇ ਆ,
ਟੈਂਕਾਂ 'ਚ।
ਮੱਝਾਂ ਗਾਈਆਂ। ਤੇ ਇੱਥੇ ਬਾਬਾ ਜੀ ਦੀਆਂ ਸਬਜ਼ੀਆਂ, ਪੱਠੇ, ਫਰੂਟ, ਹਰ ਇੱਕ ਚੀਜ਼ ਆ, ਮਤਲਬ ਵੀ ਕੋਈ ਇਹੋ ਜਿਹੀ ਚੀਜ਼ ਹੈ ਨਹੀਂ ਕਿ ਜਿਹੜੀ ਨਹੀਂ ਲੱਗੀ। ਤੇ ਅੱਜ ਅਸੀਂ ਤੁਹਾਨੂੰ ਉੱਥੋਂ ਦੇ ਖੇਤ ਦਿਖਾਉਣ ਵਾਸਤੇ ਇੱਧਰ ਆਏ ਆ। ਤੇ ਕਰੋ ਜੀ ਦਰਸ਼ਨ ਬਾਬਾ ਜੀ ਦੇ ਖੇਤਾਂ ਦੇ। ਪੂਰਾ ਸਾਢੇ ਸੱਤ ਸੌ ਕਿੱਲਾ ਤਾਂ ਦਿਖਾ ਨਹੀਂ ਸਕਦੇ ਤੁਹਾਨੂੰ, ਤੇ ਜਿੰਨਾ ਕੁ ਤੁਰ ਸਕ ਤੁਰ ਕੇ ਦਿਖਾ ਸਕਦੇ ਆ ਤੁਹਾਨੂੰ ਉਨਾ ਕੁ ਦਿਖਾ ਦਾਂਗੇ। ਕਰੋ ਜੀ ਦਰਸ਼ਨ, ਜੁੜੇ ਰਹੋ ਆਪਣੇ ਪੇਜ ਤੇ, ਬਲਬੀਰ ਗਿੱਲ ਢੁੱਡੀਕੇ।
ਅੱਛਾ, ਬਰਸੀਮ ਬਰਸੀਮ।
ਆਓ ਜੀ ਪੱਠੇ ਬੀਜੇ, ਬਰਸੀਨ ਬੀਜੇ ਪਸ਼ੂਆਂ ਵਾਸਤੇ। ਤੇ ਉਧਰ ਬਾਗ ਆ, ਫਰੂਟ ਆ, ਫਰੂਟ ਆ, ਅਮਰੂਦ ਆ, ਅੰਬ ਆ, ਇੱਧਰ ਕਮਾਦ ਆ। ਆਹ ਨਾਂਦੇੜ ਸ਼ਹਿਰ ਦੇ ਨਾਲ ਹੀ ਲੱਗਦੀ ਜ਼ਮੀਨ, ਜਮਾਂ ਵਿੱਚ ਹੀ ਆ। ਆਹ ਮੱਕੀ ਖੜੀ ਆ,
ਬਹੁਤ ਜ਼ਮੀਨ ਆ। ਗੋਭੀ ਲਾਈ ਆ, ਆਹ ਗੋਭੀ ਲਾਉਂਦੇ,
ਆਹ ਪਾਪੂਲਰ ਦੇ ਦਰਖਤ ਲੱਗੇ ਆ ਜੀ।
ਗੋਭੀ ਲਾਉਂਦੇ ਨੇ,
ਨਾ ਪਾਪੂ ਸਾਗਵਾਨ ਦੇ ਆ, ਸੌਰੀ ਸਾਗਵਾਨ ਦੇ ਦਰਖਤ ਆ।
ਹਾਂ ਗੋਭੀ ਲਾਉਂਦੇ,
ਗੋਭੀ ਲੱਗ ਰਹੀ ਆ,
ਗੋਭੀ ਦੀ ਬਿਜਾਈ ਹੁੰਦੀ ਆ।
ਹੂੰ ਬਿਜਾਈ ਕਰ ਰਹੇ ਆ ਬਾਬਾ ਜੀ ਗੋਭੀ ਦੇ। ਤੇ ਆਹ ਦੇਖੋ ਇੱਧਰ ਬਾਗ ਆ। ਆਹ ਕੀ ਚੀਜ਼ ਆ?
ਬੇਰੀ ਆ।
ਆਹ ਕਾਹਦਾ ਫਲ ਆ?
ਲਾ ਕੇ ਵੇਖਾਂ, ਟਮਾਟਰ ਆ, ਨਹੀਂ ਚੈਰੀ ਆ।
ਆ ਦੋਸਤੋ, ਮੈਨੂੰ ਤਾਂ ਪਤਾ ਨਹੀਂ ਕਾਹਦਾ ਫਲ ਆ, ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਾਹਦਾ ਫਲ ਆ ਇਹ। ਜੇ ਮੈਂ ਵੀ ਪੁੱਛਦਾ ਬਾਬਾ ਜੀਆਂ ਨੂੰ, ਜੇ ਮੈਨੂੰ ਪਤਾ ਲੱਗ ਗਿਆ ਤਾਂ ਮੈਂ ਜ਼ਰੂਰ ਦੱਸੂੰਗਾ ਤੁਹਾਨੂੰ ਵੀ ਕਾਹਦਾ ਫਲ ਆ ਇਹ। ਨਹੀਂ ਤਾਂ ਜੇ ਕਿਸੇ ਭਰਾ ਨੂੰ ਪਤਾ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਜੀ ਅਮਰੂਦਾਂ ਦਾ ਬਾਗ ਆ ਬਾਬਾ ਜੀਆਂ ਦਾ। ਆਹ ਜੀ ਆੜੂ, ਆੜੂ ਦੇ ਹੈਗੇ ਆ ਬੂਟੇ। ਚਲੋ ਜੀ, ਤੁਹਾਨੂੰ ਖੇਤੀਬਾੜੀ ਦਿਖਾਤੀ ਆ। ਤੇ
ਆ ਗਏ ਸੀ, ਕੀ ਆ ਗਏ ਸੀ, ਕੀ ਆ ਗਏ ਸੀ, ਹੋਰ ਆ ਗਏ ਸੀ, ਹੋਰ।
ਇਹ ਜੀ ਗੁਰਦੁਆਰਾ ਬਾਬਾ ਦੀਪ ਸਿੰਘ ਜੀ। ਇੱਥੇ ਰਿਹਾਇਸ਼ ਦਾ ਵੀ ਬਹੁਤ ਵਧੀਆ ਪ੍ਰਬੰਧ ਆ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਹਾਂਜੀ ਵਾਹਿਗੁਰੂ ਜੀ। ਹਾਂਜੀ ਬਾਬਾ ਜੀ, ਆਪਾਂ ਪਹੁੰਚ ਗਏ ਹਾਂ ਦਮਦਮਾ ਗੁਰਦੁਆਰਾ ਬੌਲੀ ਦਮਦਮਾ ਸਾਹਿਬ, ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਇੱਥੇ ਅਸਤਮਾਲ ਵੀ ਹੈ, ਜਿਵੇਂ ਕਹਿੰਦੇ ਆ, ਘੋੜੇ ਆ ਬਾਬਾ ਜੀਆਂ ਦੇ, ਤੇ ਉਹਨਾਂ ਦੇ ਦਰਸ਼ਨ ਕਰਾਉਂਦੇ ਆ। ਆ ਜੀ ਗੁਰਦੁਆਰਾ ਬੌਲੀ ਦਮਦਮਾ ਸਾਹਿਬ, ਇੱਥੇ ਗੁਰੂ ਸਾਹਿਬ ਦੇ ਘੋੜੇ ਆ ਤੇ ਉਹ ਵੀ ਦਰਸ਼ਨ ਕਰਾਉਂਦੇ ਤੁਹਾਨੂੰ। ਇੱਧਰ ਦਰਬਾਰ ਸਾਹਿਬ ਆ, ਕਰੋ ਦਰਸ਼ਨ ਜੀ ਦਰਬਾਰ ਸਾਹਿਬ ਦੇ। ਇੱਧਰ ਇਹ ਹੈਗਾ ਗੁਰੂ ਗ੍ਰੰਥ ਸਾਹਿਬ ਭਵਨ, ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਘੋੜਿਆਂ ਦੇ ਵੀ।
ਆਹ ਘੋੜੇ ਦਾ ਨਾਮ ਜੀ ਸਵਾ। ਪੰਜ ਪਿਆਰਿਆਂ ਦੇ ਸਵਾਰੀ ਵਾਲਾ ਘੋੜਾ। ਕਿੰਨਾ ਸੋਹਣਾ ਨਾ ਇਹ ਵੀ।
ਹੂੰ
ਆ ਇਹਦਾ ਨਾਮ ਹੈਗਾ ਵਾ ਨਾਮ ਜੋਧਾ। ਇਹ ਵੀ ਕਿੰਨਾ ਸੋਹਣਾ। ਇਹਦਾ ਨਾਮ ਹੈਗਾ ਵਾ ਦਿਲਸ਼ੇਰ।
ਪਹਿਲੇ ਦੇਖ,
ਇਹਦਾ ਨਾਮ ਹੈਗਾ ਵਾ ਨਿਹਾਲ। ਇਹ ਵੀ ਕਿੰਨਾ ਸੋਹਣਾ। ਜੈ ਮੰਗਲ, ਜੈ ਮੰਗਲ ਹੈ ਨਾ ਚਾਚੀ? ਜੈ ਮੰਗਲ।
ਇਹ ਜੀ ਅਸਤਬਲ ਦੇ ਵਿੱਚ ਘੋੜੇ ਆ ਤੇ ਉਹਨਾਂ ਦੇ ਉੱਤੇ ਨਾਂ ਲਿਖਿਆ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ, ਘੋੜੇ ਦਾ ਨਾਮ ਬਾਬਾ।
ਅਸੀਂ ਕੀ ਆ ਕੀ ਬਣਿਆ? ਬਾਬਾ, ਬਾਬਾ, ਬਾਬਾ ਕਹਿੰਦੇ ਬਾਬਾ। ਇਹ ਆ ਘੋੜੇ ਦਾ ਨਾਮ
ਪੰਜ ਪਿਆਰਿਆਂ ਦੀ ਸਵਾਰੀ ਦੇ ਘੋੜੇ ਦਾ ਹੈ ਨਾਂ ਸਾਗਰ।
ਸਾਗਰ। ਇਹਦਾ ਨਾਮ ਸਾਗਰ।
ਉਹ ਤਾਂ ਚਾਰਾ ਚੂਰਾ ਢਕਿਆ ਹੋਇਆ ਆ।
ਅਰੇ ਕਾਲਾ ਘੋੜਾ, ਘੋੜੇ ਦਾ ਨਾਮ ਕੀ ਹੈ ਚਾਚੀ?
ਬਸ਼ੇਰੇ ਨੇ ਇੱਧਰ ਸਾਰੇ।
ਹੂੰ
ਮੈਨੂੰ ਬਾਬਾ ਮਾਰੀ ਜਾ। ਆ ਘੋੜੇ ਦਾ ਨਾਮ ਹੈਗਾ ਰਾਜੂ। ਹਾਂ, ਰਾਜੂ, ਰਾਜੂ, ਰਾਜੂ। ਇਹ ਘੋੜੇ ਦਾ ਨਾਮ ਹੈਗਾ ਸਵਾ, ਸਵਾ, ਸਵਾ। ਆ ਘੋੜੇ ਦਾ ਨਾਮ ਹੈਗਾ ਵਾ ਮਾਧਵ।
ਘੋੜੇ ਦੇਖੋ ਜੀ, ਬਾਬਾ ਜੀ ਦੇ ਘੋੜੇ ਆ। ਕਰੋ ਜੀ ਦਰਸ਼ਨ।
ਬਾਬਾ ਅਨਮੋਲ ਸਿੰਘ ਜੀ। ਕਿਹੜਾ
ਨਾਲ ਜਾਂਦੇ ਨੇ ਵੀ।
ਬਾਬਾ ਅਨਮੋਲ ਸਿੰਘ ਜੀ। ਉਰੇ ਆਈ, ਉਰੇ ਆਈ।
ਇਹ ਜੀ ਆਪਾਂ ਗੁਰਦੁਆਰਾ ਬੰਦਾ ਘਾਟ ਸਾਹਿਬ ਜੀ ਤੇ ਖੜੇ ਆ, ਗੋਦਾਵਰੀ ਦੇ ਕੰਢੇ ਤੇ ਆ ਗੁਰਦੁਆਰਾ। ਇਹ ਗੁਰਦੁਆਰਾ ਸਾਹਿਬ ਹੈ ਗੋਦਾਵਰੀ ਦੇ ਕੰਢੇ ਤੇ, ਬਾਬਾ ਬੰਦਾ ਘਾਟ ਸਾਹਿਬ ਜੀ। ਤੇ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ।
ਡੱਗ ਵੀ।
ਇਹ ਜੀ ਸਰੋਵਰ ਹੈ, ਗੁਰਦੁਆਰਾ ਨਗੀਨਾ ਘਾਟ। ਕਰੋ ਜੀ ਦਰਬਾਰ ਸਾਹਿਬ ਦੇ ਦਰਸ਼ਨ।